ਮੇਰੀ
ਈਸ਼ਾਨ, ਤੇਰੇ ਯਾਰ ਸਬਸਕ੍ਰਾਈਬਰ ਦੀ ਪਾਰਟੀ ਕਦੋਂ ਦੇਂਗਾ? ਕਿੰਨੇ ਸਬਸਕ੍ਰਾਈਬਰ ਹੋ ਗਏ ਤੇਰੇ?
ਦਸ ਕਰੋੜ।
ਨਹੀਂ ਨਹੀਂ, ਵੀ ਮਤਲਬ ਤੇਰੇ ਕਦੋਂ ਤੋਂ ਪਾਰਟੀ ਦੇਂਗਾ ਸਾਨੂੰ?
ਪੰਜਾਹ ਸਬਸਕ੍ਰਾਈਬਰ ਤੇ।
ਹੂੰ?
ਇੱਕ ਕਰੋੜ।
ਇੱਕ ਕਰੋੜ? ਤੈਨੂੰ ਪਤਾ ਇੱਕ ਕਰੋੜ ਹੁੰਦੇ ਕਿੰਨੇ ਨੇ?
ਪਤਾ ਹੈ।
ਹੈਂ?
ਪਤਾ ਹੈ।
ਕਿੰਨੇ ਹੁੰਦੇ ਨੇ?
ਬਹੁਤ ਸਾਰੇ।
ਬਹੁਤ ਸਾਰੇ ਹੁੰਦੇ ਨੇ। ਉਦੋਂ ਪਾਰਟੀ ਦੇਂਗਾ, ਉਸ ਤੋਂ ਪਹਿਲਾਂ ਨਹੀਂ ਦਿੰਦਾ? ਮਤਲਬ ਹੁਣ ਤੇਰੇ ਟੋਟਲ ਕਿੰਨੇ ਨੇ? ਨੇੜੇ ਲੱਗਿਆ ਹੋਇਆ ਦਸ ਇੱਕ ਕਰੋੜ ਦੇ?
ਅਮ,
ਇਸ ਟਾਈਮ ਕਿੰਨੇ ਨੇ?
ਪੰਜ।
ਪੰਜ ਹੀ ਨੇ ਬਸ? ਮੈਨੂੰ ਲੱਗਦਾ ਪੰਜ ਵੀ ਨਹੀਂ ਹੈਗੇ ਤੇਰੇ ਤਾਂ, ਤਿੰਨ ਹੀ ਨੇ ਯਾਰ ਸਬਸਕ੍ਰਾਈਬਰ।
ਤਿੰਨ ਨਹੀਂ ਹੈਗੇ।
ਤਿੰਨ ਹੀ ਨੇ ਬਸ? ਫਿਰ ਯਾਰ ਕਿੱਥੇ ਤਿੰਨ ਸਬਸਕ੍ਰਾਈਬਰ, ਕਿੱਥੇ ਇੱਕ ਕਰੋੜ ਸਬਸਕ੍ਰਾਈਬਰ। ਇੱਕ ਕਰੋੜ ਸਬਸਕ੍ਰਾਈਬਰ ਦੀ ਪਾਰਟੀ ਤਾਂ ਫਿਰ ਤੂੰ ਮੈਨੂੰ ਤਾਂ ਲੱਗਦਾ ਪਤਾ ਨਹੀਂ ਕਿਹੜੇ ਜਨਮ 'ਚ ਜਾ ਕੇ ਦੇਂਗਾ ਯਾਰ। ਤੂੰ ਐਂ ਕਰ, ਰਿਕੁਐਸਟ, ਤੂੰ ਐਂ ਕਰ, ਤੂੰ ਐਂ ਕਰ, ਰਿਕੁਐਸਟ ਕਰ ਸਾਰਿਆਂ ਨੂੰ ਹੈ ਨਾ ਵੀ ਪਲੀਜ਼ ਜਲਦੀ ਜਲਦੀ ਮੇਰੇ ਇੱਕ ਕਰੋੜ ਸਬਸਕ੍ਰਾਈਬਰ ਕਰ ਦਿਓ ਅਤੇ ਫਿਰ ਮੈਂ ਤੁਹਾਨੂੰ ਗ੍ਰੈਂਡ ਪਾਰਟੀ ਦਊਂਗਾ।
ਜਦੋਂ ਜ-
ਦੇ ਉਹ ਕਰ, ਰਿਕੁਐਸਟ ਕਰ, ਕਰੋ ਰਿਕੁਐਸਟ।
ਪਹਿਲਾਂ ਮੇਰੀ ਭੂਆ ਨੂੰ ਤਾਂ ਆਉਣ ਦੋ।
ਨਹੀਂ, ਪਾਰਟੀ ਤੂੰ ਰਿਕੁਐਸਟ ਤਾਂ ਕਰਨਾ ਆਪਣੇ ਜਿਹੜੇ ਆਹ ਨੇਗੇ, ਜਿਹੜੇ ਮਤਲਬ ਵਿਊਅਰਸ ਹੈਗੇ ਨੇਗੇ ਹੈ ਨਾ, ਉਹਨਾਂ ਨੂੰ ਤੂੰ ਰਿਕੁਐਸਟ ਕਰੇਗਾ ਵੀ ਮੇਰੀ ਇੱਕ ਕਰੋੜ ਸਬਸਕ੍ਰਾਈਬ ਕਰ ਲਓ, ਨਾਲ ਦੀ ਨਾਲ ਕਰ ਲੈਣਗੇ।
ਹਾਂ ਹਾਂ ਹਮ
ਫਿਰ ਤੂੰ ਰਿਕੁਐਸਟ ਤਾਂ ਕਰਨਾ, ਰਿਕੁਐਸਟ ਨਾਲ ਹੀ ਮੰਨਦੇ ਨੇ ਨਾ ਉਹ ਫਿਰ।
ਹਮ
ਕਹਿ ਉਹਨਾਂ ਨੂੰ, ਕਹਿ ਵੀ ਪਲੀਜ਼ ਪਲੀਜ਼ ਮੇਰੇ ਸਬਸਕ੍ਰਾਈਬਰ ਇੱਕ ਕਰੋੜ ਕਰ ਦਿਓ ਜਲਦੀ ਜਲਦੀ।
ਮੈਨੂੰ ਸ਼ਰਮ ਆਉਂਦੀ ਹੈ, ਮੈਂ ਕੀ ਕਰਾਂ?
ਸ਼ਰਮ ਸ਼ਰਮ ਕਿਉਂ ਆਉਂਦੀ ਹੈ? ਰਿਕੁਐਸਟ ਕਰਨੀ ਹੈ ਨਾ, ਥੋੜ੍ਹਾ ਜਿਹਾ ਵਧੀਆ ਹੁੰਦਾ ਜਦੋਂ ਆਪਾਂ ਨੀਵਾਂ ਹੋ ਕੇ ਗੱਲ ਕਰਦੇ ਹਾਂ ਨਾ।
ਮੈਂ ਤਾਂ ਕ੍ਰਿਕਟ 'ਚ ਬਿਜ਼ੀ ਰਹਿਣਾ।
ਹੂੰ।
ਮੈਂ ਤਾਂ ਕ੍ਰਿਕਟ ਤੋਂ ਬਿਜ਼ੀ ਰਹਿਣਾ, ਮੈਂ ਕੀ ਕਰਾਂ?
ਆਪਣੇ ਗੁਰੂ ਨਾਨਕ ਦੇਵ ਜੀ ਨੇ ਵੀ ਕਿਹਾ ਵੀ ਨੀਵਾਂ ਹੋਣਾ ਜ਼ਰੂਰੀ ਹੈ ਨਾ, ਨੀਵਾਂ ਹੋ ਕੇ ਹੀ ਚੱਲਿਆ ਜ਼ਿੰਦਗੀ ਲੰਘਾਉਣੀ ਚਾਹੀਦੀ ਹੈ।
ਹਾਂ, ਫਿਰ ਤਾਂ ਮੈਂ ਫਰੂਟ ਖਾਣਾ ਉਹਨੇ ਵਜੇ।
ਨਹੀਂ, ਤੂੰ ਐਂ ਨਾ ਕਹਿ ਨਾ, ਰਿਕੁਐਸਟ ਤਾਂ ਕਰ।
ਰਿਕੁਐਸਟ ਕਰ ਕਰਨੀ ਨਹੀਂ ਆਉਂਦੀ ਮੈਨੂੰ, ਕਿਵੇਂ ਕਰਾਂ?
ਯਾਰ ਇਹ ਕੀ ਗੱਲ ਬਣੀ ਫਿਰ, ਆਪਣਾ ਇਹ ਕਿਵੇਂ ਸਬਸਕ੍ਰਾਈਬਰ ਹੋਣਗੇ ਤੇਰੇ, ਫਿਰ ਤੂੰ ਪਾਰਟੀ ਕਿਵੇਂ ਦੇਂਗਾ?
ਪਾਰਟੀ।
ਹੂੰ।
ਪਹਿਲਾਂ ਮੇਰੀ ਭੂਆ ਨੂੰ ਤਾਂ ਆ ਲੈਣ ਦੋ।
ਚੱਲ ਮੈਂ ਕਹਿ ਦੇਣਾ ਨਾ, ਪਹਿਲਾਂ ਮੈਂ ਕਹਿ ਦੇਣਾ ਵੀ ਪਲੀਜ਼ ਇਹ ਬੱਚੇ ਨੂੰ ਨਾ ਸਬਸਕ੍ਰਾਈਬ ਕਰਨ ਵਾਸਤੇ ਇਹਨੂੰ ਰਿਕੁਐਸਟ ਨਹੀਂ ਕਰਨੀ ਆ ਰਹੀ ਅਤੇ ਤੁਸੀਂ ਇਹਦੀ ਫੀਲਿੰਗਸ ਨੂੰ ਸਮਝੋ ਅਤੇ ਇਹਦੀਆਂ ਜਿੰਨੇ ਵੀ ਸਬਸਕ੍ਰਾਈਬਰ ਨੇ ਇਹਦੀ ਪਲੀਜ਼ ਜਲਦੀ ਜਲਦੀ ਸਬਸਕ੍ਰਾਈਬ ਕਰੋ ਇਹਨੂੰ, ਇਹਦੇ ਜਿਹੜਾ ਹੈਗਾ ਇਹਦੇ ਚੈਨਲ ਨੂੰ, ਤਾਂ ਕਿ ਸਾਨੂੰ ਪਾਰਟੀ ਦੇ ਸਕੇ।
ਹਾਂ। ਹਾਂਜੀ, ਖਾਂਦੇ ਆ। ਹਮ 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 ਹਮ
ਠੀਕ ਹੈ?
ਠੀਕ ਹੈ।
Okay, thank you, bye bye.